ਫਰੀ ਵਿੱਚ ਪਾਓ ਬੁਢਾਪਾ ਰੋਕਣ ਦੀ ਦਵਾਈ। ਹਰ ਕੋਈ ਚਾਹੁੰਦਾ ਹੈ ਕਿ ਜ਼ਿੰਦਗੀ ਵਿੱਚ ਹਮੇਸ਼ਾ ਜਵਾਨ ਬਣਿਆ ਰਹੇ, ਚਾਹੇ ਉਹ ਔਰਤ ਹੋ ਜਾਂ ਮਰਦ, ਪਰੰਤੂ ਬੁਢਾਪਾ ਤਾਂ ਹਰ ਕਿਸੇ 'ਤੇ ਆਉਣਾ ਹੀ ਹੁੰਦਾ ਹੈ। ਲੇਕਿਨ ਜੇ ਅਸੀਂ ਆਪਣੇ ਸਰੀਰ ਨੂੰ ਕਸਰਤ ਵਾਲੇ ਪਾਸੇ ਵੱਲ ਤੋਰੀਏ ਤਾਂ ਅਸੀਂ ਇਸ ਬੁਢਾਪੇ ਨੂੰ ਕਾਫੀ ਹੱਦ ਤੱਕ ਇਹਦੇ ਤੋਂ ਬਚ ਸਕਦੇ ਹਾਂ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਕਸਰਤ ਕਰਨ ਨਾਲ ਬੁਢਾਪੇ ਦੇ ਲੱਛਣ ਜਲਦੀ ਨਹੀਂ ਦਿਖਾਈ ਦਿੰਦੇ। ਤੁਹਾਡੀ ਉਮਰ ਚਾਹੇ ਕਿੰਨੀ ਵੀ ਹੋਵੇ, ਤੁਸੀਂ ਲੰਮੇ ਸਮੇਂ ਤੱਕ ਜਵਾਨ ਰਹਿ ਸਕਦੇ ਹੋ ਸਰੀਰ ਨੂੰ ਊਰਜਾਵਾਨ ਬਣਾ ਕੇ। ਸਾਡੇ ਸਰੀਰ ਵਿੱਚ ਨਾੜੀਆਂ ਦਾ ਜਾਲ ਵਿਛਿਆ ਹੋਇਆ ਹੈ। ਇਹ ਸਭ ਨਾੜੀਆਂ ਸਰੀਰ ਦੇ ਸਾਰੇ ਅੰਗਾਂ ਨਾਲ ਜੁੜੀਆਂ ਹੁੰਦੀਆਂ ਹਨ। ਜਦ ਤੱਕ ਇਹ ਨਾੜੀਆਂ ਖੂਨ ਦਾ ਪ੍ਰਭਾਵ ਠੀਕ ਤਰੀਕੇ ਨਾਲ ਇਹਨਾਂ ਵਿੱਚ ਚੱਲਦਾ ਹੈ ਤਾਂ ਅਸੀਂ ਬਿਲਕੁਲ ਠੀਕ ਠਾਕ ਰਹਿੰਦੇ ਹਾਂ, ਪਰੰਤੂ ਜਦੋਂ ਇਹਨਾਂ ਨਾੜੀਆਂ ਵਿੱਚ ਬਲੋਕੇਜ ਆ ਜਾਂਦੀ ਹੈ ਤਾਂ ਅਸੀਂ ਵੱਖ-ਵੱਖ ਬਿਮਾਰੀਆਂ ਵੱਲ ਵੱਧ ਜਾਂਦੇ ਹਾਂ। ਇਹਨਾਂ ਨਾੜੀਆਂ ਦੀ ਬਲੋਕੇਜ ਨੂੰ ਰੋਕਣ ਵਾਸਤੇ ਅਸੀਂ ਸਭ ਤੋਂ ਪਹਿਲਾਂ ਤੇਲ ਲੈਣਾ ਹੈ। ਉਹ ਤੁਸੀਂ ਸਰ੍ਹੋਂ ਦਾ, ਤਿਲ ਦਾ ਜਾਂ ਦੇਸੀ ਘਿਓ ਵੀ ਲੈ ਸਕਦੇ ਹੋ। ਇਹ ਤੇਲ ਜੋ ਵੀ ਤੁਸੀਂ ਲੈ ਰਹੇ ਹੋ, ਉਸ ਨੂੰ ਆਪਣੇ ਹੱਥ ਦੇ ਗੁੱਟ 'ਤੇ ਲਗਾ ਕੇ ਦੂਸਰੇ ਹੱਥ ਨਾਲ ਮਾਲਿਸ਼ ਕਰਨੀ ਹੈ, ਗੋਲ-ਗੋਲ ਘੁਮਾ ਕੇ, ਪਹਿਲੀ ਉਂਗਲ ਅਤੇ ਅੰਗੂਠੇ ਨਾਲ ਥੋੜ੍ਹਾ ਟਾਈਟ ਕਰਕੇ ਮਾਲਿਸ਼ ਕਰਨੀ ਹੈ। ਇਸ ਨਾਲ ਹੁੰਦਾ ਕੀ ਹੈ ਕਿ ਸਾਡੇ ਸਰੀਰ ਦੇ ਪੁਆਇੰਟ ਹੁੰਦੇ ਹਨ ਜੋ ਪ੍ਰੈਸ ਹੁੰਦੇ ਹਨ ਤਾਂ ਉਹ ਜਿਸ ਵੀ ਅੰਗ ਦੇ ਨਾਲ ਅਟੈਚ ਹੁੰਦੇ ਹਨ ਅਤੇ ਉੱਥੇ ਆਪਣਾ ਅਸਰ ਦਿਖਾਉਂਦੇ ਹਨ। ਉਹ ਸਾਰੀਆਂ ਨਾੜੀਆਂ ਜੋ ਕਿ ਉਸ ਪੁਆਇੰਟ ਨਾਲ ਅਟੈਚ ਹੁੰਦੀਆਂ ਹਨ, ਉਸ ਨਾੜੀ ਦੀ ਬਲੋਕੇਜ ਖੁੱਲ੍ਹ ਜਾਂਦੀ ਹੈ। ਇਹ ਅਭਿਆਸ ਤੁਸੀਂ ਦੋਨਾਂ ਹੱਥਾਂ 'ਤੇ ਕਰਨਾ ਹੈ ਅਤੇ ਰੋਜ਼ਾਨਾ ਕਰਨਾ ਹੈ। ਫਿਰ ਦੋਨਾਂ ਹੱਥਾਂ ਨੂੰ ਆਪਸ ਵਿੱਚ ਮਾਰਨਾ ਹੈ ਜ਼ੋਰ-ਜ਼ੋਰ ਦੀ, ਜਿਸ ਤਰ੍ਹਾਂ ਕਿ ਅਸੀਂ ਤਾੜੀ ਮਾਰਦੇ ਹਾਂ। ਫਿਰ ਦੋਨਾਂ ਹੱਥਾਂ ਦੀਆਂ ਉਂਗਲੀਆਂ ਆਪਸ ਵਿੱਚ ਫਸਾ ਕੇ ਰਗੜਨੀਆਂ ਹਨ ਅਤੇ ਫਿਰ ਦੋਵਾਂ ਦੀ ਮਾਲਿਸ਼ ਕਰਨੀ ਹੈ ਅਤੇ ਆਪਸ ਵਿੱਚ ਦੋਵੇਂ ਹੱਥ ਰਗੜਨੇ ਹਨ ਅਤੇ ਫਿਰ ਦੋਵੇਂ ਹੱਥ ਆਪਸ ਵਿੱਚ ਮਿਲਾ ਕੇ ਦੋ ਮਿੰਟ ਤੱਕ ਹੱਥਾਂ ਨੂੰ ਰੈਸਟ ਦੇਣੀ ਹੈ। ਇਸ ਤਰ੍ਹਾਂ ਕਰਨ ਨਾਲ ਨਾੜੀਆਂ ਦੀ ਬਲੋਕੇਜ ਕਾਫੀ ਹੱਦ ਤੱਕ ਖੁੱਲ੍ਹ ਜਾਂਦੀ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।